ਤੁਸੀਂ ਅੱਜ ਹੁਣੇ ਸਵਾਲ ਤਾਂ ਕਰ ਲਿਆ ਕਿ ਨਿੰਮੇ ਦੇ ਸੰਸਕਾਰ ਤੇ ਨਹੀਂ ਪਹੁੰਚੇ। ਨਿੰਮੇ ਨਾਲ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸ਼ਾਇਦ ਪਰਿਵਾਰ ਦੇ ਮੈਂਬਰਾਂ ਨੂੰ ਵੀ ਨਹੀਂ ਪਤਾ ਹੋਣੀਆਂ, ਜਿਹੜੀਆਂ ਜਦੋਂ ਨਿੰਮੇ ਦਾ ਕਿਤੇ ਫੋਨ ਆਉਣਾ ਕਿ ਭਾਜੀ ਬਹੁਤ ਔਖਾ ਯਾਰ, ਯਾਰ ਇੱਥੇ ਆਹ ਪ੍ਰੋਬਲਮ ਹੈ, ਚੁੱਪ ਚਪੀਤੇ ਉਹਨੂੰ ਅਸੀਂ ਪੈਸੇ ਜਾਂ ਕਿਸੇ ਹੱਥ ਭੇਜ ਦਿੰਦੇ ਸੀ ਜਾਂ ਅਸੀਂ ਉਹਨੂੰ ਪਾ ਦਿੰਦੇ ਸੀਗੇ। ਸੋ ਮੈਨੂੰ ਤਾਂ ਐਂ ਲੱਗਦਾ ਕਿ ਅੱਜ ਵੀ ਸਾਡਾ ਸਾਰੇ ਆਰਟਿਸਟਾਂ ਦਾ ਇੱਕ ਫਰਜ਼ ਬਣਦਾ, ਇੱਥੋਂ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਕੋਈ ਐਸੀ ਇੱਕ ਅਮਾਊਂਟ ਉਹਦੇ ਲਈ ਇੱਥੇ ਕੋਈ ਐਫ ਡੀ ਪੱਕੀ ਕਰਵਾ ਕੇ ਜਾਈਏ ਜਿੱਥੋਂ ਉਹਦੇ ਬੱਚਿਆਂ ਦਾ ਸਿਸਟਮ ਰੋਟੀ ਵਾਲਾ ਤਾਂ ਘੱਟੋ ਘੱਟ ਨਾ ਕਦੇ ਖਤਮ ਹੋਵੇ। ਗੁਰਨਾਮ ਗਾਮਾ ਸ਼ਹਿਬਾਜ਼ ਉਹਨਾਂ ਨੂੰ ਅੱਜ ਉਹਨਾਂ ਦੀ ਡੈਥ ਨੂੰ ਮੈਨੂੰ ਲੱਗਦਾ ਕਈ ਕਿੰਨੇ ਸਾਲ ਨਿਕਲ ਗਏ, ਲੇਕਿਨ ਮੇਰੇ ਕੋਲ ਜਦੋਂ ਵੀ ਕਿਤੇ ਪੈਸੇ ਆਉਂਦੇ ਨੇ, ਜਦੋਂ ਭਾਬੀ ਹੁਣਾਂ ਨਾਲ ਜਾਂ ਮਾਂ ਨਾਲ ਕਿਤੇ ਗੱਲ ਹੁੰਦੀ ਹੈ, ਭੈਣ ਨਾਲ ਕਿਤੇ ਗੱਲ ਹੁੰਦੀ ਹੈ, ਸਭ ਤੋਂ ਜਿਹੜੀ ਵੀ ਰਾਸ਼ੀ ਜਿੰਨੀ ਕੁ ਬਣਦੀ ਹੈ ਮੈਂ ਜ਼ਰੂਰ ਘਰੇ ਭੇਜਦਾ। ਕਦੇ ਉਹਦੇ ਗਾਮੇ ਦੇ ਬੇਟੇ ਲਈ ਕੁਛ ਨਾ ਕੁਛ ਭੇਜ ਦਿੰਦੇ ਹਾਂ।
ਤੁਸੀਂ ਆਏ ਹੋ ਨਿੱਕੂ ਜੀ, ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹੋ, ਕਿਉਂਕਿ ਤੁਹਾਡਾ ਪੰਜੇਬਾਂ ਵਾਲੀ ਜਾਂ ਹੋਰ ਬਹੁਤ ਸਾਰੇ ਗਾਣੇ ਲਿਖੇ, ਤਾਂ ਅੱਜ ਜਿਵੇਂ ਨਛੱਤਰ ਗਿੱਲ ਬਾਈ ਨਾਲ ਵੀ ਗੱਲ ਕਰੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਸੰਸਕਾਰ ਵਾਲੇ ਦਿਨ ਰੋਸਾ ਜਤਾਇਆ ਕਿ ਕਲਾਕਾਰ ਪਹੁੰਚੇ ਨਹੀਂ, ਤਾਂ ਉਹ ਸਭ ਨੇ ਐਕਸਪਲੇਨ ਕੀਤਾ, ਤਾਂ ਤੁਹਾਡੀ ਇਸ ਚੀਜ਼ ਬਾਰੇ ਕੀ ਰਾਏ ਹੈ?
ਜੀ। ਐਕਚੁਅਲੀ ਕਈ ਵਾਰ ਰੁਝੇਵੇਂ ਹੁੰਦੇ ਆ ਸਭ ਦੇ। ਜਿੱਦਣ ਨਿੰਮੇ ਦੀ ਡੈਥ ਹੋਈ ਆ, ਮੇਰੀ ਵਾਈਫ ਦੇ ਸਕੇ ਭਾਣਜੇ ਦੀ ਕੈਨੇਡਾ ਡੈਥ ਹੋ ਗਈ, ਸੈਂਤੀ ਸਾਲ ਦਾ ਸੀ। ਸਾਨੂੰ ਇੱਕੋ ਦਮ ਸਾਰਾ ਕੁਝ ਹੀ ਛੱਡ ਛਡਾ ਕੇ ਪਤਾ ਨਹੀਂ ਲੱਗਿਆ ਸੀ ਉੱਧਰ ਪਹੁੰਚੇ। ਉਹ ਉਹ ਵੀ ਬਹੁਤ ਵੱਡੀ ਦੁੱਖ ਦੀ ਘੜੀ ਸੀ। ਉਹ ਮੁੰਡੇ ਨੇ ਮਸਾਂ ਸਾਰਾ ਕਾਰੋਬਾਰ ਸੈੱਟ ਕਰਕੇ ਕੈਨੇਡਾ ਪਹੁੰਚਿਆ ਤੇ ਉੱਥੇ ਜਾ ਕੇ ਉਹ ਪਿਆ ਹੀ ਰਹਿ ਗਿਆ। ਉਹਦੇ ਕਰਕੇ ਉਦੋਂ ਸੰਸਕਾਰ ਤੇ ਨਹੀਂ ਆਇਆ ਗਿਆ ਮੇਰੇ ਤੋਂ।
ਪਰ ਕੀ ਲੱਗਦਾ ਬਹੁਤ ਸਾਰੇ ਵਾਰੀ ਜਦੋਂ ਚਾਹੇ ਗਾਮੇ ਬਾਈ ਦੇ ਗੱਲ ਹੋਈ, ਜਦੋਂ ਸਾਰੇ
ਗਾਮੇ ਦੇ ਗਾਮੇ ਦੇ ਸੰਸਕਾਰ ਤੇ ਮੈਂ ਇਕੱਲਾ ਹੀ ਸੀ ਜੀ, ਉੱਥੇ ਕੋਈ ਵੀ ਕਲਾਕਾਰ ਨਹੀਂ ਸੀ। ਮੈਂ ਕਦੇ ਵੀ ਐਸੀ ਕੋਈ ਸਾਡੇ ਹੋਈ ਨਹੀਂ, ਕਿਉਂਕਿ ਇਹਨਾਂ ਰਾਈਟਰਾਂ ਕਰਕੇ ਅਸੀਂ ਆਰਟਿਸਟ ਲੋਕ ਹਾਂ। ਸਾਡਾ ਆਪਸੀ ਪਰਿਵਾਰਕ ਇੱਕ ਸਾਂਝ ਹੈ, ਇੱਕ ਪਰਿਵਾਰ ਆ ਸਾਡਾ। ਨਿੰਮੇ ਨਾਲ ਤਾਂ ਹੁਣ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ, ਜਿਵੇਂ ਤੁਸੀਂ ਅੱਜ ਹੁਣੇ ਸਵਾਲ ਤਾਂ ਕਰ ਲਿਆ ਕਿ ਨਿੰਮੇ ਦੇ ਸੰਸਕਾਰ ਤੇ ਨਹੀਂ ਪਹੁੰਚੇ। ਨਿੰਮੇ ਨਾਲ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸ਼ਾਇਦ ਪਰਿਵਾਰ ਦੇ ਮੈਂਬਰਾਂ ਨੂੰ ਵੀ ਨਹੀਂ ਪਤਾ ਹੋਣੀਆਂ, ਜਿਹੜੀਆਂ ਜਦੋਂ ਨਿੰਮੇ ਦਾ ਕਿਤੇ ਫੋਨ ਆਉਣਾ ਕਿ ਭਾਜੀ ਬਹੁਤ ਔਖਾ ਯਾਰ, ਯਾਰ ਇੱਥੇ ਆਹ ਪ੍ਰੋਬਲਮ ਹੈ, ਚੁੱਪ ਚਪੀਤੇ ਉਹਨੂੰ ਅਸੀਂ ਪੈਸੇ ਜਾਂ ਕਿਸੇ ਹੱਥ ਭੇਜ ਦਿੰਦੇ ਸੀ ਜਾਂ ਅਸੀਂ ਉਹਨੂੰ ਪਾ ਦਿੰਦੇ ਸੀਗੇ। ਸੋ ਇਹ ਚੀਜ਼ਾਂ ਦੱਸਣ ਵਾਲੀਆਂ ਨਹੀਂ ਹੈਗੀਆਂ, ਨਾ ਜਤਾਉਣ ਵਾਲੀਆਂ ਨੇ ਕਿ ਅਸੀਂ ਆਹ ਕੁਛ ਕੀਤਾ, ਸਾਡੇ ਫਰਜ਼ ਬਣਦੇ ਨੇ। ਸੋ ਮੈਨੂੰ ਤਾਂ ਐਂ ਲੱਗਦਾ ਕਿ ਅੱਜ ਵੀ ਸਾਡਾ ਸਾਰੇ ਆਰਟਿਸਟਾਂ ਦਾ ਇੱਕ ਫਰਜ਼ ਬਣਦਾ, ਇੱਥੋਂ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਕੋਈ ਐਸੀ ਇੱਕ ਅਮਾਊਂਟ ਉਹਦੇ ਲਈ ਇੱਥੇ ਕੋਈ ਐਫ ਡੀ ਪੱਕੀ ਕਰਵਾ ਕੇ ਜਾਈਏ ਜਿੱਥੋਂ ਉਹਦੇ ਬੱਚਿਆਂ ਦਾ ਸਿਸਟਮ ਰੋਟੀ ਵਾਲਾ ਤਾਂ ਘੱਟੋ ਘੱਟ ਨਾ ਕਦੇ ਖਤਮ ਹੋਵੇ, ਉਹ ਤਾਂ ਹਮੇਸ਼ਾ ਚੱਲਦਾ ਰਹੇ। ਉਹ ਤੋਂ ਬਿਨਾਂ ਅਸੀਂ ਉਹ ਬੱਚਿਆਂ ਲਈ ਹੋਰ ਕੀ ਕਰ ਸਕਦੇ ਹਾਂ? ਜਿਵੇਂ ਦਲਜੀਤ ਭਾਜੀ ਹੋਣਾ ਨੇ ਉਹਦੇ ਸਾਰੀ ਐਜੂਕੇਸ਼ਨ ਦਾ ਖਰਚਾ ਕਿਹਾ, ਸਾਡੇ ਆਰਟਿਸਟਾਂ ਦਾ ਫਰਜ਼ ਹੈ, ਕਿਉਂਕਿ ਅਸੀਂ ਉਹਦੇ ਇੱਕ ਇੱਕ ਗਾਣੇ ਤੋਂ ਲੱਖਾਂ ਨਹੀਂ ਕਰੋੜਾਂ ਰੁਪਈਆ ਵੀ ਕਮਾਇਆ ਹੋਣਾ, ਸਭ ਨੇ ਕਮਾਏ ਹੋਣੇ ਨੇ, ਕਿੰਨੇ ਪੈਸੇ ਕਮਾਏ ਹੋਣੇ ਨੇ। ਜੇ ਉਹ 'ਚੋਂ ਥੋੜ੍ਹੇ ਥੋੜ੍ਹੇ ਪੈਸੇ ਕੱਢ ਵੀ ਲਵਾਂਗੇ ਫਰਕ ਨਹੀਂ ਪੈਣਾ।
ਸੋ ਇਹ ਹੋਣਾ ਉਦੋਂ ਆ ਜਦੋਂ ਕੋਈ ਇੱਕ ਆਰਟਿਸਟ ਮੂਹਰੇ ਕਹੂਗਾ ਮੈਂ ਲਓ ਜੀ ਮੇਰੇ ਵੱਲੋਂ ਆ ਰਾਸ਼ੀ ਪਈ ਹੈ।
ਨਹੀਂ, ਪਰ ਕਈ ਵਾਰੀ ਚਲੋ ਇਹ ਤੁਸੀਂ ਵੱਡਾ ਦਿਲ ਦਿਖਾਇਆ, ਬਹੁਤ ਵਾਰੀ ਕਲਾਕਾਰ ਇਹ ਕਹਿੰਦੇ ਨੇ ਕਿ ਜਦੋਂ ਮੇਰੇ ਕੋਲ ਗਾਣਾ ਲੈ ਕੇ ਆਇਆ ਮੈਂ ਉਹਦੇ ਪੇ ਕਰਤੇ, ਮੈਂ ਉਹਦਾ ਠੇਕਾ ਨਹੀਂ ਲਿਆ ਹੋਇਆ। ਪਰ ਲੱਗਦਾ ਨਹੀਂ ਹੈਗਾ ਵੀ ਇੱਕ ਇਨਸਾਨੀਅਤ ਦੀ ਵੀ ਗੱਲ ਹੋਣੀ ਚਾਹੀਦੀ ਹੈ, ਚਲੋ ਕਿਸੇ ਤੇ ਦੁੱਖ ਤਕਲੀਫ ਵੀ ਜਦੋਂ ਆਉਂਦਾ।
ਗੁਰਨਾਮ ਗਾਮਾ, ਸ਼ਹਿਬਾਜ਼ ਉਹਨਾਂ ਨੂੰ ਅੱਜ ਉਹਨਾਂ ਦੀ ਡੈਥ ਨੂੰ ਮੈਨੂੰ ਲੱਗਦਾ ਕਈ ਕਿੰਨੇ ਸਾਲ ਨਿਕਲ ਗਏ, ਲੇਕਿਨ ਮੇਰੇ ਕੋਲ ਜਦੋਂ ਵੀ ਕਿਤੇ ਪੈਸੇ ਆਉਂਦੇ ਨੇ, ਜਦੋਂ ਭਾਬੀ ਉਹਨਾਂ ਨਾਲ ਜਾਂ ਮਾਂ ਨਾਲ ਕਿਤੇ ਗੱਲ ਹੁੰਦੀ ਹੈ, ਭੈਣ ਨਾਲ ਕਿਤੇ ਗੱਲ ਹੁੰਦੀ ਹੈ, ਸਭ ਤੋਂ ਜਿਹੜੀ ਵੀ ਰਾਸ਼ੀ ਜਿੰਨੀ ਕੁ ਬਣਦੀ ਹੈ ਮੈਂ ਜ਼ਰੂਰ ਘਰੇ ਭੇਜਦਾ। ਕਦੇ ਉਹਦੇ ਗਾਮੇ ਦੇ ਬੇਟੇ ਲਈ ਕੁਛ ਨਾ ਕੁਛ ਭੇਜ ਦਿੰਦੇ ਹਾਂ, ਕਿਉਂਕਿ ਇਹ ਸਾਡੇ ਫਰਜ਼ ਨੇ। ਇਹ ਨਹੀਂ ਹੈਗਾ ਕਿ ਇੱਕ ਗਾਣਾ ਲੈ ਲਿਆ। ਹੁਣ ਕਈ ਵਾਰ ਕੀ ਹੁੰਦਾ, ਐਕਚੁਅਲੀ ਹੁੰਦਾ ਕੀ ਹੈ ਕਿ ਰਾਈਟਰ ਨੇ ਇੱਕ ਵਾਰ ਲਿਖ ਕੇ ਦਿੱਤਾ ਤੇ ਅਸੀਂ ਬਾਰ-ਬਾਰ ਗਾਉਂਦੇ ਹਾਂ ਸਟੇਜ ਤੇ, ਲੇਕਿਨ ਜਦੋਂ ਮੇਰੇ ਪਿੱਛੇ ਸਾਰੀ ਇੰਡਸਟਰੀ ਖੜੀ ਸੀ ਨਾ, ਕੀ ਲੱਗਦਾ ਸੀ ਕਿ ਨਿੱਕੂ ਪਿੱਛੇ ਪੂਰਾ ਵੱਡਾ ਪਰਿਵਾਰ ਖੜਾ, ਹੌਸਲੇ ਬੁਲੰਦ ਹੋ ਗਏ ਸੀ। ਉਹ ਜਦੋਂ ਹੌਸਲਾ ਮਿਲਦਾ ਨਾ, ਉਹ ਜਿਹੜੇ ਚਾਰ ਭਰਾਵਾਂ ਨੇ ਗਾਣੇ ਕੀਤੇ ਜਾਂ ਬਾਕੀ ਨੇ ਹੌਸਲਾ ਦਿੱਤਾ, ਉਹਦੇ ਨਾਲ ਕੀ ਹੋਇਆ, ਨਿੱਕੂ ਚੱਲਦਾ ਹੋ ਗਿਆ।
ਜੀ।
ਸਾਰਿਆਂ ਨੂੰ ਕਰਨ ਦੀ ਲੋੜ ਨਹੀਂ ਹੁੰਦੀ, ਦੋ ਚਾਰ ਹੀ ਵਿੱਚ ਉੱਠ ਕੇ ਤੁਰਨਾ ਸਹੀ ਤਰੀਕੇ ਨਾਲ ਤੁਰ ਪਏ ਨਾ, ਤਾਂ ਵੀ ਤੁਸੀਂ ਤੁਰ ਪੈਂਦੇ ਹੋ।
ਹੂੰ ਠੀਕ।
ਸੋ ਮੈਨੂੰ ਲੱਗਦਾ ਅੱਜ ਨਿੰਮੇ ਨਾਲ ਵੀ ਦੋ ਚਾਰ ਭਰਾ ਜਿਹੜੇ ਨੇੜੇ ਵਾਲੇ ਨੇ ਨਾ, ਅਸੀਂ ਉਹ ਦੋ ਚਾਰ ਪੰਜ ਬੰਦੇ ਹੀ ਖੜ੍ਹ ਜਾਈਏ ਤੇ ਨਿੰਮੇ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ, ਪਰਿਵਾਰ ਨੂੰ ਇਹ ਗੱਡੀ ਵਧੀਆ ਚੱਲ ਪੈਣੀ ਹੈ।
ਆਉਂਦੇ ਰਹੋਗੇ ਲੰਮਾ ਸਮਾਂ ਜਦੋਂ ਕਿਤੇ ਸ਼ੋਅ ਹੋਊਗਾ, ਕਿਉਂਕਿ ਬਹੁਤ ਵਾਰੀ ਕਲਾਕਾਰ ਇਸ ਕਹਿ ਇਸ ਗੱਲ ਨੂੰ ਹੀ ਤਰਸ ਜਾਂਦਾ ਉਹਦਾ ਪਰਿਵਾਰ ਕਿ ਉਹਨਾਂ ਨੇ ਸਾਡੇ ਗਾਣੇ ਗਾਏ ਸੀ ਸਾਡੇ ਪਰਿਵਾਰ ਦੇ ਮੈਂਬਰ ਦੇ ਜਾਂ ਨਿੰਮੇ ਦੇ, ਤਾਂ ਉਹ ਸਾਡਾ ਸਾਰ ਵੀ ਨਹੀਂ ਲੈਣ ਆਏ। ਤਾਂ ਲੱਗਦਾ ਜਿਵੇਂ ਸ਼ਹਿਬਾਜ਼ ਦਾ, ਗੁਰਨਾਮ ਗਾਮੇ ਦਾ ਹਾਲ ਪੁੱਛਦੇ ਹੋ, ਤਾਂ ਨਿੰਮੇ ਲੋਹਾਰਕੇ ਦੇ ਪਰਿਵਾਰ ਦੇ ਨਾਲ ਵੀ ਸਾਂਝ ਬਣੀ ਰਹੂਗੀ।
ਮੈਨੂੰ ਲੱਗਦਾ ਬਣੀ ਰਹਿਣੀ ਚਾਹੀਦੀ ਹੈ ਜੀ। ਗੱਲਾਂ ਕਰਨੀਆਂ ਜਿਵੇਂ ਕਹਿੰਦੇ ਬਹੁਤ ਸੁਖੱਲੀਆਂ ਨੇ, ਬਹੁਤ ਸੁਖਾਲੀਆਂ ਨੇ, ਪਰ ਬਾਬਾ ਜੀ ਸਮੱਤ ਬਖਸ਼ਣ ਸਾਰਿਆਂ ਨੂੰ। ਆਉਣਾ ਨਾ ਆਉਣਾ ਵੀ ਚਾਹੇ ਬੇਸ਼ੱਕ ਥੋੜ੍ਹਾ ਘੱਟ ਰਹੇ ਤਾਂ ਕੋਈ ਟੈਨਸ਼ਨ ਨਹੀਂ, ਲੇਕਿਨ ਫੋਨ 'ਤੇ ਹਾਲ ਚਾਲ ਪੁੱਛ ਲਿਆ ਬੰਦਾ, ਇੰਨੇ ਨੇ ਹੌਸਲਾ ਬਹੁਤ ਹੋ ਜਾਂਦਾ।
ਇਹਨਾਂ ਬਾਰੇ ਦੇਖ ਕੇ ਲੱਗਦਾ ਵੀ ਸ਼ਾਇਦ ਇਹਨਾਂ ਤੋਂ ਮਤਲਬ ਪੰਜਾਬ ਪੁਲਿਸ ਦਾ ਇੱਕ ਹੋਰ ਮੁਹਾਂਦਰਾ ਇਹਨਾਂ ਨੇ ਮੂਹਰੇ ਲਿਆਂਦਾ, ਤਾਂ ਇਹਨਾਂ ਬਾਰੇ ਦੋ ਸ਼ਬਦ ਜੇ ਤੁਸੀਂ ਕਹਿਣੇ ਜਿਹੜੇ ਪਰਿਵਾਰ ਦੇ ਨਾਲ ਖੜੇ ਨੇ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ।
ਨਹੀਂ, ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਮੈਨੂੰ ਲੱਗਦਾ ਇਕੱਲੇ ਇਹਨਾਂ ਨੂੰ ਨਹੀਂ, ਇਲਾਕੇ ਦੇ ਜਿੰਨੇ ਹੋਰ ਬੰਦੇ ਨਿੰਮੇ ਨੂੰ ਪਿਆਰ ਕਰਦੇ ਨੇ, ਕਿਉਂਕਿ ਇੱਕ ਉਹਨਾਂ ਦੀ ਇੱਥੇ ਜਿਹੜੀ ਸੰਸਥਾ ਬਣੀ ਆ ਲਿਖਾਰੀ ਸਭਾ ਜਿਹੜੀ, ਉਹਦੇ ਵੀ ਕਾਫੀ ਲੋਕ ਨੇ ਜਿਹੜੇ ਸੂਝਵਾਨ ਨੇ, ਉਹ ਵੀ ਇੱਕ ਅੱਧਾ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਗੇ ਇੱਥੇ, ਮੈਨੂੰ ਉਮੀਦ ਹੈ ਸਰਕਾਰਾਂ ਵੀ ਕਰਨਗੀਆਂ।
ਜੀ
ਉਹ ਤੋਂ ਬਿਨਾਂ ਜਿੰਨੇ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਨਿੰਮੇ ਦੇ ਗਾਣੇ ਤਾਂ ਬੜੇ ਆਰਟਿਸਟਾਂ ਨੇ ਗਾਏ ਨੇ। ਮੈਨੂੰ ਲੱਗਦਾ ਅਸੀਂ ਦੋ ਚਾਰ ਜਾਣੇ ਹੀ ਆ, ਅਮਰਿੰਦਰ ਹੈ, ਮੈਂ, ਨਛੱਤਰਾ, ਮੈਨੂੰ ਤਿੰਨ ਚਾਰ ਨਾਮ ਪਤਾ ਸੀਗੇ, ਲੇਕਿਨ ਅੱਜ ਜਾ ਕੇ ਪਤਾ ਲੱਗਿਆ ਉਹ ਤਾਂ ਬੜੇ ਲੋਕਾਂ ਨੇ ਗਾਣੇ ਗਾਏ ਨੇ।
ਜੀ ਠੀਕ ਹੈ, ਬਹੁਤ ਕਣਕ ਨੇ।
ਜੇ ਸਾਰੇ ਥੋੜ੍ਹਾ ਥੋੜ੍ਹਾ ਵੀ ਸਾਥ ਦੇ ਦਈਏ, ਹਰ ਮਹੀਨੇ ਇੱਕ ਅੱਧਾ ਬੰਦਾ ਵੀ ਡਿਊਟੀ ਲਾ ਲਵੇ, ਕਦੇ ਟੈਨਸ਼ਨ ਨਹੀਂ ਪੈਣੀ। ਜਦ ਤੱਕ ਮੁੰਡਾ ਜਵਾਨ ਹੈ, ਮੁੰਡੇ ਨੇ ਸ਼ੁਰੂ ਹੋ ਜਾਣਾ, ਫਿਰ ਵੈਸੇ ਲੋੜ ਨਹੀਂ ਪੈਣੀ।
ਠੀਕ, ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਭਾਈ ਜੀ, ਤੁਸੀਂ ਇਹ ਪਰਿਵਾਰ ਦੇ ਨਾਲ ਖੜੇ ਹੋ?
ਹਾਂ। ਅਹ ਸਭ ਤੋਂ ਪਹਿਲਾਂ ਜੀ ਉਸ ਵੀਰ ਦੇ ਜਿਸ ਤਰ੍ਹਾਂ ਕਿ ਸਾਡੇ ਤੋਂ ਵਿਛੜ ਗਿਆ, ਅਲੱਗ ਹੋ ਗਿਆ, ਉਹਦੀ ਰੂਹ ਨੂੰ ਪ੍ਰਮਾਤਮਾ ਸ਼ਾਂਤੀ ਬਖਸ਼ੇ ਤੇ ਪ੍ਰਮਾਤਮਾ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ। ਹੂੰ
ਜਿਸ ਤਰ੍ਹਾਂ ਅਸੀਂ ਇਹ ਸੇਵਾਵਾਂ ਸਟਾਰਟ ਕੀਤੀਆਂ, ਚਲੋ ਅਸੀਂ ਤਾਂ ਪਹਿਲਾਂ ਵੀ ਵਿਆਹ ਸ਼ਾਦੀਆਂ ਦੇ ਕੰਮ ਕਰਦੇ ਸੀਗੇ, ਤੇ ਗੁਰੂ ਸਾਹਿਬ ਦੀ ਸੰਗਤ ਜਿਹੜੀ ਆ ਉਹ ਸਾਡੇ ਨਾਲ ਹੈ, ਤੇ ਅਸੀਂ ਹਮੇਸ਼ਾ ਹੀ ਕੋਈ ਨਾ ਕੋਈ ਬੀੜਾ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਇਹ ਸੇਵਾ ਮਿਲਦੀ ਰਹਿੰਦੀ ਤੇ ਅਸੀਂ ਕਰਦੇ ਰਹਿੰਦੇ ਹਾਂ।
ਹੂੰ
ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਜਿਹੜਾ ਕੋਈ ਬੰਦਾ ਇਸ ਵੇਲੇ ਬੱਚੇ ਜਿਹੜੇ ਆ ਪੜ੍ਹਨ ਵਾਲੇ ਆ, ਪੜ੍ਹਦੇ ਪਏ ਆ, ਤੇ ਇਹਨਾਂ ਬੱਚਿਆਂ ਨੂੰ ਜੇ ਇਸ ਵੇਲੇ ਛੋਟਾ ਜਿਹਾ ਵੀ ਇੱਕ ਪੁਸ਼ ਮਿਲ ਗਿਆ ਜਾਂ ਇੱਕ ਵਾਰੀ ਇਹਨਾਂ ਨੂੰ ਸਟਾਰਟ ਕਰਤੇ ਨਾ, ਤੇ ਮੇਰੇ ਖਿਆਲ ਬੱਚੇ ਆਪਣੇ ਕਮਾਉਣ ਸਿਰ ਵਾਲੇ ਬਣ ਜਾਣਗੇ, ਆਪਣੇ ਪੈਰਾਂ ਸਿਰ ਖੜ੍ਹੇ ਹੋਣਗੇ, ਫਿਰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ ਪਏਗੀ।
ਜੀ ਜੀ ਠੀਕ ਹੈ। ਇਹ ਮਨ ਦੇ ਵਿੱਚ ਕਿਵੇਂ ਆਉਂਦਾ? ਕਿਉਂਕਿ ਦੁਨੀਆ ਬਹੁਤ ਦੇਖ ਰਹੀ ਸੀ ਉਸ ਖਬਰ ਨੂੰ, ਪਰ ਤੁਹਾਡੇ ਦਿਲ ਦੇ ਵਿੱਚ ਹੀ ਕਿਵੇਂ ਦਿਲ ਤੁਹਾਡਾ ਮੋਮ ਬਣਿਆ ਕਿ ਮੈਂ ਜਾਵਾਂ ਪਰਿਵਾਰ ਕੋਲ?
ਜਦੋਂ ਮੈਂ ਇਹਨਾਂ ਦੀ ਵੀਡੀਓ ਦੇਖੀ ਸੀ ਵੀ ਜੀ ਸੰਸਕਾਰ ਦੇ ਉੱਪਰ ਉਹ ਨਹੀਂ ਆਏ, ਮੈਂ ਉਸ ਦਿਨ ਸੰਸਕਾਰ ਦੇ ਉੱਪਰ ਮੇਰੀ ਵੀ ਡਿਊਟੀ ਸੀ, ਮੈਂ ਨਹੀਂ ਆਪਸ ਪਾਇਆ, ਲੇਕਿਨ ਮੈਂ ਫਿਰ ਬਾਅਦ ਚ ਦੋ ਚਾਰ ਦਿਨ ਬਾਅਦ ਚ ਮੈਂ ਆਇਆ ਸੀਗਾ ਤੇ ਮੈਂ ਇਹ ਕੋਸ਼ਿਸ਼ ਕੀਤੀ ਕਿ ਪਰਿਵਾਰ ਦੇ ਨਾਲ ਜਦੋਂ ਮੈਂ ਹਾਲਾਤ ਦੇਖੇ, ਬੱਚੇ ਛੋਟੇ ਦੇਖੇ, ਤੇ ਮੈਂ ਅੱਗੇ ਵੀ ਬੱਚੇ ਸਾਡੇ ਕੋਲ ਪੜ੍ਹਦੇ ਪਏ ਆ, ਤੇ ਉਹ ਬੱਚਿਆਂ ਦੀ ਨਾਲ ਮੈਂ ਇਹਨਾਂ ਬੱਚਿਆਂ ਨੂੰ ਇੱਕ ਸਪੋਰਟ ਕੀਤੀ ਕਿ ਜਦੋਂ ਬੱਚੇ ਜੇ ਆਪਣੇ ਪੜ੍ਹ ਜਾਣਗੇ, ਜੋ ਵੀ ਪੜ੍ਹਨਾ ਲਿਖਣਾ ਉਹਨਾਂ ਦਾ ਕਰਮਾਂ 'ਚ ਆਏਗਾ, ਉਹ ਉਹ ਪੜ੍ਹ ਲਿਖ ਜਾਣ, ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਬੱਚਿਆਂ ਨੂੰ ਮੈਂ ਪੈਰਾਂ ਸਿਰ ਖੜ੍ਹਾ ਕਰਕੇ ਇਹਨਾਂ ਨੂੰ ਕਮਾਉਣ ਦੇ ਲਾਇਕ ਬਣਾ ਸਕਾਂ।
ਨਹੀਂ, ਪਰ ਕੀ ਗੱਲ ਆ, ਅਕਸਰ ਜਦੋਂ ਦੇਖਦੇ ਆ ਤਾਂ ਪੰਜਾਬ ਪੁਲਿਸ ਬਾਰੇ ਲੋਕ ਹੋਰ ਬੜੀਆਂ ਚੀਜ਼ਾਂ ਦੇ ਸਵਾਲ ਖੜੇ ਕਰ ਦਿੰਦੇ ਨੇ, ਪੰਜਾਬ ਪੁਲਿਸ ਦੀ ਸਿਹਤ ਬਾਰੇ ਵੀ ਹੋ ਜਾਂਦੇ ਨੇ, ਉਹਨਾਂ ਦੇ ਇਮਾਨਦਾਰੀ ਤੇ ਵੀ ਸ਼ੱਕ ਕੀਤਾ ਜਾਂਦਾ, ਪਰ ਤੁਸੀਂ ਇਹਨਾਂ ਸਾਰਿਆਂ ਤੋਂ ਵੱਖ ਹੋ ਕੇ ਤੁਸੀਂ ਇਹ ਕਿਵੇਂ ਲੈ ਕੇ ਚੱਲੇ ਹੋ ਚੀਜ਼ਾਂ ਨੂੰ ਕਿ ਮੈਂ ਲੋਕਾਂ ਦੀ ਸਪੋਰਟ ਕਰਨੀ ਹੈ, ਪਰਿਵਾਰਾਂ ਦੇ ਨਾਲ ਖੜਨਾ?
ਦੇਖੋ ਜੀ, ਲਗਭਗ ਮੇਰਾ ਹਰੇਕ ਫੀਲਡ ਵਿੱਚ ਚਾਹੇ ਕੋਈ ਵੀ ਐਨ ਜੀ ਓ ਮੈਂ ਉਹਨਾਂ ਕੰਮ ਕਰਦਾ, ਚਾਹੇ ਉਹ ਇਨਵਾਇਰਮੈਂਟ ਦੀ ਆ, ਚਾਹੇ ਉਹ ਨਸ਼ਿਆਂ ਦੇ ਖਿਲਾਫ ਆ। ਮੈਂ ਉਹ ਨਸ਼ੇ ਵੀ ਲਗਭਗ ਅਸੀਂ ਡੇਢ ਸੌ ਬੰਦੇ ਦਾ ਆਪਣੀ ਪੋਕਟ ਵਿੱਚੋਂ ਇਲਾਜ ਕਰਵਾਇਆ, ਜਿਹਦੇ ਵਿੱਚੋਂ ਚਾਲੀ ਪੰਤਾਲੀ ਬੰਦੇ ਜਿਹੜੇ ਉਹ ਠੀਕ ਹੋ ਕੇ ਆਪਣੇ ਬੜਾ ਵਧੀਆ ਖੁਸ਼ੀ ਖੁਸ਼ੀ ਨਾਲ ਜੀਵਨ ਬਸਰ ਕਰ ਰਹੇ, ਤੇ ਬੱਚੀਆਂ ਪੜ੍ਹ ਰਹੀਆਂ, ਕਈਆਂ ਦੇ ਅੱਖਾਂ ਦੇ ਆਪਰੇਸ਼ਨ ਕਰਾ ਰਹੇ ਆ, ਕਈਆਂ ਦੇ ਬੱਚਿਆਂ ਦੇ ਆਨੰਦ ਕਾਰਜ ਕਰਾ ਰਹੇ ਆ। ਤੇ ਇਹ ਵੀ ਜਿਹੜਾ ਇੱਕ ਉਸ ਸੇਵਾ ਦਾ ਹਿੱਸਾ ਹੀ ਆ। ਜ਼ਰੂਰੀ ਨਹੀਂ ਗਾ ਵੀ ਅਸੀਂ ਗੁਰਦੁਆਰਿਆਂ 'ਚ ਜਾ ਕੇ ਜਾਂ ਮੰਦਿਰਾਂ 'ਚ ਜਾ ਕੇ ਜਾਂ ਅਸੀਂ ਰੱਜਿਆਂ ਨੂੰ ਜਾ ਰਹੇ ਹਾਂ, ਲੰਗਰ ਲਗਾ ਰਹੇ ਹਾਂ। ਲੰਗਰ ਆ ਵੈਸੇ ਵਿੱਦਿਆ ਦਾ ਦਾਨ, ਇਹ ਵੀ ਇੱਕ ਲੰਗਰ ਹੈ।
ਜੀ।
ਅੱਖਾਂ ਦੀ ਜੇ ਕਿਸੇ ਨੂੰ ਰੋਸ਼ਨੀ ਮਿਲ ਜੇ ਤੇ ਇਹ ਵੀ ਇੱਕ ਦਾਨ ਹੈ। ਤੇ ਭੁੱਖੇ ਨੂੰ ਅੰਨ ਤੇ ਪਿਆਸੇ ਨੂੰ ਪਾਣੀ ਤੇ ਤੇ ਨੰਗੇ ਨੂੰ ਕੱਪੜਾ, ਇਹੀ ਦਾਨ ਖਵਾਉਂਦਾ ਵਾ। ਜੇ ਕੋਈ ਦਾਨ ਕਰਨਾ ਆਉਂਦਾ ਤੇ ਕੋਈ ਗੱਲ ਨਹੀਂ, ਕਿੰਤੂ ਪਰੰਤੂ ਤੇ ਹੁੰਦਾ ਰਹਿੰਦਾ, ਢੀਮਾਂ ਤੇ ਵੱਜਦੀਆਂ ਹੁੰਦੀਆਂ।
ਹੂੰ ਬਖਸ਼ੇ ਗੁਰੂ ਰਾਮਦਾਸ ਨੇ।
ਤੇ ਜੇ ਅਸੀਂ ਉਹ ਇਹਨਾਂ ਚੀਜ਼ਾਂ ਤੋਂ ਡਰ ਕੇ ਇਹ ਕੰਮ ਕਰ ਲਿਆ, ਢੀਮਾਂ ਤੇ ਉਸ ਵੇਲੇ ਲੋਕਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ।
ਹੂੰ
ਪਰ ਅਸੀਂ ਕਹਿੰਦੇ ਉਹ ਢੀਮਾਂ ਵੱਲ ਨਹੀਂ ਵੇਖਣਾ, ਅਸੀਂ ਉਹ ਪੰਜ ਪਚਾਨਵੇਂ ਪਰਸੈਂਟ ਵਾਲੇ ਪਾਸੇ ਨਹੀਂ ਜਾਣਾ, ਅਸੀਂ ਪੰਜ ਪਰਸੈਂਟ ਵਾਲੇ ਪਾਸੇ ਜਾਣਾ।
ਨਹੀਂ, ਤੁਹਾਡੇ ਵੱਡੇ ਅਫਸਰ ਸਾਹਿਬਾਨ ਨੇ, ਉਹ ਕੀ ਕਹਿੰਦੇ ਨੇ? ਕਿਤੇ ਇਹ ਤਾਂ ਨਹੀਂ ਕਹਿੰਦੇ ਵੀ ਡਿਊਟੀ ਵੀ ਕਰੋ ਕਿਤੇ ਲੋਕ ਸੇਵਾ ਦੇ ਵਿੱਚ, ਜਾਂ ਫਿਰ ਉਹਨਾਂ ਵੱਲੀ ਖੂਬ ਹੱਲਾਸ਼ੇਰੀ ਆ?
ਵੇਖੋ ਜੀ, ਮੇਰੀ ਜੇ ਪ੍ਰਮੋਸ਼ਨ ਹੋਈ ਆ ਜਾਂ ਮੈਨੂੰ ਮੈਡਲਸ ਮਿਲੇ ਆ ਤਾਂ ਮੈਨੂੰ ਮੇਰੀ ਸੇਵਾ ਕਰਕੇ ਮਿਲੇ ਆ। ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਵੱਡੀ ਸਪੋਰਟ ਹੈ। ਜੇ ਉਹਨਾਂ ਦੀ ਸਪੋਰਟ ਮੈਨੂੰ ਨਾ ਹੋਵੇ ਤਾਂ ਮੈਂ ਨਹੀਂ ਕਰ ਸਕਦਾ।
ਜੀ।
ਪਰ ਮੇਰੇ ਡਿਪਾਰਟਮੈਂਟ ਦੀ, ਮੇਰੇ ਹੋਰ ਆਰਮੀ ਡਿਪਾ ਆਰਮੀ ਦੀ ਹੋ ਗਈ, ਬੀ ਐਸ ਐਫ ਦੀ, C R P F, I T B P, ਉਹ ਮੈਨੂੰ ਬੜੀ ਸਪੋਰਟ ਕਰਦੇ ਨੇ। ਤੇ ਜਿੰਨੇ ਵੀ ਲੋਕ ਨੇ, ਕਿਉਂਕਿ ਇਹ ਸੇਵਾਵਾਂ ਜਿਹੜੀਆਂ ਦੋ ਹਜ਼ਾਰ ਵੀਹ ਤੋਂ ਸਟਾਰਟ ਚੱਲਦੀਆਂ ਪਈਆਂ, ਤੇ ਉਹਨਾਂ ਦੇ ਸੇਵਾਵਾਂ ਦੇ ਵਿੱਚ ਅਸੀਂ ਜਿਉਂ-ਜਿਉਂ ਅੱਗੇ ਵਿਚਰਦੇ ਗਏ ਹਾਂ, ਸਾਡਾ ਕਾਫਲਾ ਵੱਧਦਾ ਜਾ ਰਿਹਾ ਤੇ ਅਸੀਂ ਜਿਹੜੀਆਂ ਸੇਵਾਵਾਂ ਉਹ ਵੀ ਵੱਧਦੀਆਂ ਜਾ ਰਹੀਆਂ।
ਲੱਗਦਾ ਨਹੀਂ ਹੈਗਾ ਕਿ ਜਿਵੇਂ ਤੁਸੀਂ ਕਿਹਾ ਕਾਫਲਾ ਵੱਧਦਾ, ਤਾਂ ਜਦੋਂ ਕਾਫਲੇ ਵੱਧਦੇ ਨੇ ਤਾਂ ਉਦੋਂ ਬਹੁਤ ਸਾਰੇ ਸਵਾਲ ਵੀ ਖੜੇ ਹੁੰਦੇ ਨੇ। ਲੱਗਦਾ ਕਿ ਤੁਸੀਂ ਇਹਨੂੰ ਆਪਣੇ ਤੌਰ ਤੇ ਹੀ ਜਾ ਕੇ ਲੋਕਾਂ ਦੀ ਸੇਵਾ ਕਰਿਆ ਕਰੋਗੇ? ਜਦੋਂ ਅੱਗੇ ਟੀਮਾਂ ਵੱਧ ਜਾਂਦੀਆਂ ਨੇ ਤਾਂ ਫਿਰ ਵਿਵਾਦ ਵੀ ਸ਼ੁਰੂ ਹੋ ਜਾਂਦੇ ਨੇ ਕਿ ਜੀ ਸੇਵਾ ਸੰਸਥਾ ਪਹਿਲਾਂ ਬਹੁਤ ਵਧੀਆ ਚੱਲਦੀ ਸੀ, ਫਿਰ ਵਿੱਚ ਹੋਰ ਬੰਦੇ ਆ ਗਏ ਤੇ ਕੰਮ ਖਰਾਬ ਹੋ ਗਿਆ। ਇਹ ਤੁਸੀਂ ਆਪਣੇ ਪੱਧਰ ਤੇ ਹੀ ਰੱਖੋਗੇ ਸਾਰਾ ਕੁਝ?
ਦੇਖੋ ਜੀ, ਮੇਰਾ ਤੁਸੀਂ ਮੇਰੀ ਕੋਈ ਵੀ ਵੀਡੀਓ ਦੇਖੋਗੇ, ਉਹਦੇ ਵਿੱਚ ਕਿਤੇ ਵੀ ਨਹੀਂ ਆਏਗਾ ਕਿ ਮੈਂ ਆਪਣਾ ਕੋਈ ਅਕਾਊਂਟ ਨੰਬਰ ਦਿੱਤਾ ਜਾਂ ਮੈਂ ਆਪਣਾ ਬੈਂਕ ਬੈਲੈਂਸ ਦਾ ਕੋਈ ਬੈਂਕ ਅਕਾਊਂਟ ਨੰਬਰ ਦਿੱਤਾ ਜਾਂ ਮੈਂ ਕੋਈ ਪੇਟੀਐਮ ਦਿੱਤਾ। ਮੇਰਾ ਇਹੀ ਹੁੰਦੀ ਆ ਕਿ ਜਿਹੜਾ ਵੀ ਕੋਈ ਦਾਨੀ ਆ, ਉਹ ਦਾਨੀ ਨੂੰ ਦੱਸ ਦਈਦਾ ਵੀ ਆਹ ਮਰੀਜ਼ ਪੇਸ਼ੈਂਟ ਆ, ਉਹ ਹਸਪੀਟਲ ਜਾਣੇ ਤੇ ਉਹ ਦਾਨੀ ਜਾਣੇ। ਜੇ ਅਸੀਂ ਲੜਕੀਆਂ ਦੇ ਆਨੰਦ ਕਾਰਜ ਕਰਦੇ ਆ, ਉਹ ਸਬਜ਼ੀਆਂ ਵਾਲੇ ਅਲੱਗ ਆ, ਦੁੱਧ ਵਾਲੇ ਅਲੱਗ ਆ, ਪਨੀਰ ਵਾਲੇ ਅਲੱਗ ਆ, ਚੂੜੇ ਵਾਲੇ ਅਲੱਗ ਆ, ਸੂਟਾਂ ਵਾਲੇ ਅਲੱਗ ਆ। ਉਹ ਜਿਹੜੀ ਜਿਹੜੀ ਸੇਵਾਵਾਂ ਲੋਕ ਆਪ ਹੀ ਕਰਦੇ, ਅਸੀਂ ਨਾ ਪੈਸਾ ਇਕੱਠਾ ਕਰਦੇ ਆ, ਨਾ ਅਸੀਂ ਕੋਈ ਅਕਾਊਂਟ ਨੰਬਰ ਦਿੱਤਾ ਹੋਇਆ, ਤੇ ਫਿਰ ਵਿਵਾਦ ਤੇ ਰੌਲਾ ਪੈਂਦਾ ਪੈ ਹੀ ਨਹੀਂ ਸਕਦਾ। ਗੋਲਕ ਦੇ ਉੱਪਰੋਂ ਤੇ ਪੈਸਿਆਂ ਦੇ ਉੱਪਰ ਰੌਲਾ ਪੈਂਦਾ, ਉਹ ਅਸੀਂ ਵਿਵਾਦ ਹੀ ਖਤਮ ਕਰ ਦਿੱਤਾ।
ਆਖਰੀ ਸਵਾਲ ਹੈ ਜੀ, ਪਰਿਵਾਰ ਦੇ ਨਾਲ ਹੁਣ ਖੜੇ ਹੋ, ਲੰਮਾ ਸਮਾਂ ਖੜੇ ਰਹੋਗੇ? ਜਿਵੇਂ ਤੁਸੀਂ ਪੜ੍ਹਾਈ ਦਾ ਖਰਚਾ ਦੱਸਿਆ ਵੀ ਤਾਂ ਕਿ ਪਰਿਵਾਰ ਹੈ ਜਿਹੜਾ ਇਕੱਲਾ ਜਾਂ ਮਹਿਸੂਸ ਨਾ ਕਰੇ, ਕਿਉਂਕਿ ਇੰਨੇ ਗਾਣੇ ਲਿਖਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਸੰਸਕਾਰ ਵਾਲੇ ਦਿਨ ਪਰਿਵਾਰ ਨੂੰ ਇਕੱਲਾ ਜਿਹੀ ਇਦਾਂ ਲੱਗਿਆ ਕਿ ਜਿਵੇਂ ਨਿੰਮੇ ਨੂੰ ਕੋਈ ਜਾਣਦਾ ਹੀ ਨਹੀਂ ਹੁੰਦਾ, ਵੀ ਸਾਰੀ ਇੰਡਸਟਰੀ ਜੀ ਨੇ ਮੁੱਖ ਮੋੜ ਲਿਆ, ਇਦਾਂ ਲੱਗਿਆ ਉਦੋਂ?
ਨਹੀਂ ਜੀ, ਅੱਜ ਦੇਖੋ ਕਿੰਨੀ ਸੰਗਤ ਹੈ, ਮੇਰੇ ਖਿਆਲ ਆ ਬਾਹਰ ਦੇ ਲੋਕ ਜ਼ਿਆਦਾ ਨੇ ਔਰ ਬਾਹਰ ਲੋਕਾਂ ਨੇ ਜਿੰਨਾ ਆ ਕੇ ਸਪੋਰਟ ਕੀਤੀ ਆ, ਇੱਥੋਂ ਆ ਕੇ ਜਿਹੜੇ ਲਿਖਾਰੀ ਜਾਂ ਰਾਈਟਰ ਆਏ ਨੇ ਜਿਨ੍ਹਾਂ ਨੇ ਗੀਤ ਲਿਖੇ ਆ, ਉਹਨਾਂ ਨੂੰ ਵੀ ਕਿਤੇ ਕਿਤੇ ਹੌਸਲਾ ਮਿਲੂਗਾ ਵੀ ਜੇ ਜਾਂ ਨਿੰਮੇ ਨੇ ਇੰਨਾ ਨਾਮ ਕਮਾਇਆ ਤੇ ਅਸੀਂ ਵੀ ਕਮਾ ਸਕਦੇ ਹਾਂ। ਬਾਹਰੋਂ ਪੰਜਾਬ ਦੇ ਵਿੱਚੋਂ, ਪੰਜਾਬ ਤੋਂ ਬਾਹਰੋਂ ਵੀ ਲੋਕਾਂ ਦੀ ਸੰਗਤ ਨੇ ਆ ਕੇ ਇੱਥੇ ਦਰਸ਼ਨ ਦਿੱਤੇ ਆ ਔਰ ਪਰਿਵਾਰ ਦਾ ਹੌਸਲਾ ਵਧਾਇਆ। ਇਹਦੇ ਨਾਲ ਹੌਸਲਾ ਵੱਧਦਾ। ਜੇ ਕਿਸੇ ਦੇ ਇਕੱਠ ਹੁੰਦਾ, ਕੋਈ ਵੀ ਕਿਤੇ ਅਖੰਡ ਪਾਠ ਦਾ ਭੋਗ ਆ, ਅੰਤਮ ਅਰਦਾਸ ਦੇ ਵਿੱਚ ਜੇ ਲੋਕ ਸ਼ਾਮਲ ਹੁੰਦੇ ਆ ਨਾ, ਤੇ ਕੋਈ ਨਾ ਕੋਈ ਜ਼ਰੂਰ ਹੁੰਦਾ ਕਿ ਪਰਮਾਤਮਾ ਨੇ ਉਹਨੂੰ ਜਿਹੜੇ ਕਲਮ ਦੇ ਵਿੱਚ ਕੋਈ ਐਸੇ ਅਲਫਾਜ਼ ਸੀਗੇ ਜਿਹੜੇ ਲੋਕਾਂ ਨਾਲ ਜੋੜਦੇ ਆ ਤੇ ਉਸ ਸਾਡੀ ਪੰਜਾਬੀ ਬੋਲੀ ਨਾਲ ਲੋਕਾਂ ਜੋੜਦੇ ਆ, ਉਹਦੇ ਦਾ ਉਹਦਾ ਕਾਰਨ ਕਰਕੇ ਜਿਹੜੀ ਇੰਨੀ ਸੰਗਤ ਦਾ ਇਕੱਠਾ ਹੋਣਾ ਵਾ, ਇਹ ਬਣਿਆ ਵਾ, ਇਹ ਸਬੱਬ ਬਣਿਆ। ਇਹ ਸਬੱਬ ਜਿਹੜਾ ਨਾ, ਇਹ ਇਸੇ ਤਰ੍ਹਾਂ ਤਾਂ ਹੀ ਹੋ ਸਕਦਾ ਜੇ ਕੋਈ ਬੰਦਾ ਅੱਛੀ ਕਲਮ ਚੋਂ ਅੱਛੇ ਅਲਫਾਜ਼ ਲਿਖਦਾ ਹੋਵੇ।
ਧੰਨਵਾਦ।